Welcome to Pendu matt kalakar. ਮੈਂ ਤੁਹਾਡਾ ਆਪਣਾ Billa mehraj ਤੇ ਅੱਜ ਆਪਾਂ ਪਹੁੰਚੇ ਹਾਂ ਵਿਰਾਟ ਬਾਈ ਦੇ ਸ਼ੂਟ ਤੇ। ਤੇ ਬਹੁਤ ਦਿਨ ਹੋ ਗਏ ਆਪਾਂ ਕੋਈ ਬਲੌਗ ਨਹੀਂ ਪਾਇਆ ਤੇ ਹੁਣ ਰੈਗੂਲਰ ਬਲੌਗ ਪਾਵਾਂਗੇ। ਅੱਜ ਤੁਹਾਨੂੰ ਮਿਲਾਉਂਦੇ ਹਾਂ ਸਾਰਿਆਂ ਨੂੰ। ਕੀ ਕਰੀ ਜਾਂਦੇ ਅੱਜ? ਉਧਰ ਬਾਪੂ ਜੀ ਪਏ ਨੇ ਤੇ ਵਿਰਾਟ ਬਾਈ ਆਨਲਾਈਨ ਨੇ।
ਕਰੇਵਾ।
ਤੇ ਹੈਲੋ ਕਰ ਦੋ ਬਾਈ ਜੀ, ਇੱਧਰ ਵੀ ਸਾਡੀ ਸਟਾਰ ਕਾਸਟ।
ਲਾਈਵ। ਹੈਲੋ, ਕੀ ਹਾਲ ਚਾਲ? ਠੀਕ ਠਾਕ ਹੋ?
ਸਭ ਵਧੀਆ ਜੀ, ਵਧੀਆ। ਕਹਿ ਦੋ ਕਰ ਲਿਆ ਜੀ ਬਲੌਗ, ਕਰ ਲਿਆ ਜੀ ਸ਼ੁਰੂ।
ਬਣਾ ਤੂੰ ਲਾਈਵ ਸ਼ੁਰੂ ਕਰ ਲਿਆ ਆਪਦਾ ਬਲੌਗ? ਪਿਛਲਾ ਤਾਂ ਭੇਜਿਆ ਨਹੀਂ ਤੂੰ, ਅਗਲਾ ਕਰ ਦੇ।
ਭੇਜਤਾ ਬਈ, ਮੇਰੇ ਹਿਸਾਬ ਨਾਲ ਉਹ ਫੇਰ ਫੇਲਡ ਹੋ ਗਿਆ।
ਫੇਲਡ ਹੋ ਗਿਆ ਨਾ, ਫਿਰ ਭੇਜਿਆ ਨਹੀਂ ਨਾ ਮੇਰੇ ਕੋਲ।
ਤੇ ਬਾਕੀ ਆ ਸਾਡੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ?
ਠੀਕ ਹੈ ਜੀ।
ਠੀਕ ਹੈ, ਠੀਕ ਆ। ਤੇ ਕੱਲ ਵੀ ਆਇਆ ਸੀਗਾ ਕਿ ਛੁੱਟੀ ਸੀ ਕੱਲ?
ਨਹੀਂ, ਕੱਲ ਨਹੀਂ ਆਇਆ ਮੈਂ, 2 ਦਿਨ ਨਹੀਂ ਆਇਆ, ਸ਼ਨੀਵਾਰ ਤੇ ਐਤਵਾਰ ਨੂੰ।
ਠੀਕ ਹੈ, ਇਹ ਬਲੌਗ ਸ਼ੂਟ ਕਰਿਆ ਕਰੂ ਹੁਣ ਕਿੱਕਰ ਸਿੰਘ ਦੇ, ਮਤਲਬ ਕਿ ਬਰਾੜ ਬਾਈ ਦੇ। ਤੇ ਆਹ ਬਾਈ ਨਵਾਂ ਆਇਆ, ਇਹ ਤਾਂ ਸਟਾਕ ਮਾਰਕੀਟ ਸਿੱਖਣਾ ਹੈ ਨਾ?
ਹਾਂ ਬਈ।
ਠੀਕ ਹੈ, ਇਹ ਬਾਈ ਨੇ ਸਟਾਕ ਮਾਰਕੀਟ ਸਿੱਖਣੀ ਆ। ਹੈਗਾ ਇੰਟਰਸਟ ਸਾਡੇ ਬੰਦਿਆਂ ਦਾ ਕਿਸੇ ਦਾ ਵੀ। ਤੇ ਦੇ ਕੇ ਮੁੱਛਾਂ ਨੂੰ ਵੱਟ ਹੋ ਗਿਆ ਤਿਆਰ। ਹੈਗਾ ਅੰਦਰ ਕੋਈ? ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ?
ਤੇ ਵਧੀਆ ਜੀ, ਵਧੀਆ। ਅੱਜ ਆਏ ਤੁਸੀਂ deep tv ਵਾਲਿਆਂ ਦੇ ਸ਼ੋਅ ਤੇ ਜੀ, ਹਨਾ? ਇਹਨਾਂ ਦਾ ਗਾਣਾ ਹਰਪ੍ਰੀਤ ਤੇ ਅੱਜ ਇਹਨਾਂ ਦੀ ਵੀਡੀਓ ਹੈ ਜੀ, ਹਰਪ੍ਰੀਤ ਦੇ ਚੈਨਲ ਦੀ।
ਮੈਂ ਹਰਪ੍ਰੀਤ ਦੇ ਚੈਨਲ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਤੁਸੀਂ ਤਾਂ ਠੀਕ ਹੀ ਹੋਵੋਗੇ।
ਹਾਂ।
ਪਰ ਅਸੀਂ ਨਹੀਂ ਠੀਕ ਹੈਗੇ, ਗਲਾ ਗੁਲਾ ਜਿਹਾ ਖਰਾਬ ਆ ਥੋੜਾ
ਮੇਰਾ
ਠੀਕ ਹੈ।
ਜਿਹਾ।
ਤਾਂ ਆਪ ਗਲਾ ਖਰਾਬ ਆ, ਕਿੰਨੇ ਦਿਨ, ਹਫਤਾ ਹੋ ਗਿਆ ਮੈਂ ਨਾ ਕੰਮ ਤੇ ਗਿਆ ਨਾ, ਮੈਂ ਘਰੇ ਪਿੰਡ ਸੀਗਾ।
ਹੈ?
ਮੈਂ ਤਾਂ ਆਪ ਪਿੰਡ ਸੀਗਾ, ਮੈਂ ਕਿਹਾ ਹਫਤਾ ਹੋ ਗਿਆ ਮੈਂ ਕੰਮ ਤੇ ਵੀ ਨਹੀਂ ਗਿਆ।
ਮੈਨੂੰ ਵੀ ਹਫ਼ਤਾ 2 ਹਫ਼ਤੇ ਹੋ ਗਏ ਉਹਨੂੰ, ਕਿੰਨਾ ਦਿਨ ਹੋ ਗਏ, ਮੇਰਾ ਤਾਂ ਬੁਰਾ ਹਾਲ ਹੈ ਅੱਜ ਥੋੜਾ ਜਿਹਾ ਠੀਕ ਆ।
ਮੈਂ ਤਾਂ ਰੋਟੀ ਵੀ ਨਹੀਂ ਖਾਧੀ, ਇਨਫੈਕਸ਼ਨ ਹੋਈ ਪਈ ਢਿੱਡ 'ਚ, ਕਦੇ ਦਲੀਆ ਖਾ ਲਿਆ, ਕਦੇ ਬ੍ਰੈਡ ਖਾ ਲਿਆ, ਦਵਾਈ ਲਈ ਜਾਂਦਾ ਜੀ।
ਹਾਏ, ਦਵਾਈ ਲੈ ਲਓ, ਦਵਾਈ ਲੈ ਲਓ। ਬਲੌਗ ਦਿਖਾਓ ਛੋਟੂ ਪਹਿਲਾਂ।
ਠੀਕ ਹੋਵੋ ਤੇ ਆਪਣੇ ਉਧਰ
ਤੇ ਉੱਧਰ ਸਾਡਾ ਕੀ ਨਾਂ ਸੀ ਇਹਦਾ? ਛੰਨੋ, ਛੰਨੋ,
ਛੰਨੋ ਨੂੰ, ਛੰਨੋ ਨੂੰ ਦਿਖਾਓ, ਛੰਨੋ ਨੂੰ। ਹਾਏ ਵਾਓ, ਉਧਰ ਨੀਨੀ ਆ ਚੇ ਸਾਡਾ ਪੁੱਤ।
ਛੰਨੋ।
ਛੰਨੋ।
ਆਜੋ।
ਨਵੀਨ ਦਾ ਫੋਨ ਆਈ ਜਾਂਦਾ।
ਹੈਲੋ ਕਰ ਦੋ ਨਾ, ਹੈਲੋ ਕਰੋ ਸਾਰਿਆਂ ਨੂੰ, ਸੇ ਹਾਈ।
ਛੰਨੋ।
ਨੀਨੀ ਆਈ ਹੈ ਹੁਣ ਤਾਂ ਲਾ ਛੰਨੋ ਨੂੰ, ਹੈ ਛੰਨੋ?
ਉਹ ਸਾਡੇ ਵੀ ਉਹਨਾਂ ਸੁੱਤੇ ਹੀ ਰਹਿੰਦੀ ਆ। ਸਾਡੇ ਵੀ ਉਹਨਾਂ ਸੈਫੀ ਰੱਖਿਆ, ਉਹ ਸੁੱਤੀ ਰਹਿੰਦੀ ਸਾਰਾ ਦਿਨ ਖਾ ਕੇ ਨਾ ਪੈਟਾਗਰੀਸ।
ਸਾਡੇ ਰੌਕਸੀ ਆ।
ਰੌਕਸੀ।
ਵਿਚਾਰੀ ਉਹ ਬਿਮਾਰ ਆ।
ਆ ਕੁੱਤੇ ਸਹੀ ਆ, ਬਿਮਾਰ ਬਹੁਤ ਹੋ ਰਿਹਾ ਅੱਜ ਕੱਲ੍ਹ।
ਚਲੋ ਇਹ ਕਹਿੰਦੀ ਨਹੀਂ, ਮੂਡ ਨਹੀਂ ਮੇਰਾ।
ਛੰਨੋ। ਹੈਲੋ ਛੰਨੋ, ਹੈਲੋ।
ਚਲੋ।
ਅੱਜ ਉਹ ਸਣੀ ਵਰਗੇ ਨਹੀਂ ਆਉਣਾ ਉਹਨਾਂ ਨੇ?
ਨਹੀਂ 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 ਨਹੀਂ, ਅੱਜ तो हाँ, आज नहीं आएगा कोई भी।
ਅੱਛਾ, ਉਹਨਾਂ ਦਾ ਆਪਦਾ ਚੈਨਲ ਵੀ ਹੈ ਨਾ?
ਇਹਨਾਂ ਦਾ।
ਸਣੀ ਵਰਗਿਆਂ ਦਾ, ਸਣੀ ਵਰਗਿਆਂ ਦਾ।
ਨਹੀਂ।
ਛੰਨੋ, ਲੈ ਤੇਰੀ ਵੀਡੀਓ ਕਰੀਏ ਵਾਇਰਲ। ਭੌਂਕੀ, ਬਹੂ ਬਹੂ ਕਰਦੇ, ਬਹੂ ਬਹੂ।
हाँ।
ਆਉਂਦੇ ਆ।
ਆਊ ਆਊ। ਕੀ ਲੱਭੀ ਜਾਂਦੇ ਆ ਬਾਈ?
ਸਟੋਰੀ ਲੱਭ ਰਹੇ ਹਾਂ।
ਕਿਹੜੀ ਫਿਲਮ ਦੀ?
ਦੇਖਦੇ ਹਾਂ ਕਿਹੜੀ ਦੀ ਲੱਭਦੀ ਆ।
ਠੀਕ ਹੈ, ਅਸੀਂ ਕਰਨੀ ਆ ਬਈ ਵੈਬ ਸੀਰੀਜ਼ ਸ਼ੂਟ ਹੁਣ। ਕਿਉਂ ਬਾਈ, ਹਨਾ ਵੈਬ ਸੀਰੀਜ਼ ਸ਼ੂਟ ਕਰਨੀ ਨਾ ਆਪਾਂ, ਤੇ ਉਹਦੇ ਲਈ ਲੱਭ ਰਹੇ ਹਾਂ ਅਸੀਂ ਸਟੋਰੀ।
ਹੂੰ।
ਹੁਣ ਆਪ ਹੀ ਲਿਖਾਂਗੇ ਅਸੀਂ। ਅਸੀਂ ਤਾਂ ਕਾਹਨੂੰ, ਬਾਈ ਜੀ ਲਿਖਣਗੇ, ਅਸੀਂ ਤਾਂ ਸਿੱਖ ਰਹੇ ਹਾਂ ਹਜੇ। ਉਹ ਬਾਈ, ਤੁਹਾਨੂੰ ਮਿਲੀ ਟਰੋਫੀ?
ਹੈਂ?
ਉਹ ਟਰੋਫੀ?
ਹਾਂ, ਮੇਰੇ।
ਠੀਕ ਆ। ਆਹ ਦੇਖੋ ਬਾਈ ਦੀਆਂ ਬੁੱਕਾਂ ਪਈਆਂ, ਬਾਈ ਬੁੱਕ ਪੜ੍ਹਨ ਦਾ ਸ਼ੌਕੀਨ ਆ ਪੂਰਾ। ਕਿਹੜੀ ਕਿਹੜੀ ਆ ਇਹ? ਪ੍ਰੀਤ ਪੀੜਾਂ ਦਾ ਗਾਣਾ
ਕੱਲ ਸਪੋਰਟ ਨਾ ਦੋ ਰਾਜ ਤੱਕ ਹੈੱਡਫੋਨ ਹੈਗੇ?
ਪੰਜ
ਹਾਂ।
ਹੈੱਡਫੋਨ ਆ ਮੇਰੇ ਲੈ ਲਾ ਤੇ ਹੈੱਡਫੋਨ ਲਾ ਲਾ ਮੇਰਾ, ਮੈਂ ਡਿਸਟਰਬ ਹੁੰਦਾ ਗੱਲ।
ਮੈਂ ਕੋਈ ਨਾ, ਬਾਜੀ ਘੱਟ ਕਰ ਲਈ।
ਨਹੀਂ ਨਹੀਂ, ਬਾਜ ਨਹੀਂ, ਤੂੰ ਲਾ ਲਾ, ਕੋਈ ਗੱਲ ਨਹੀਂ, ਦੇਖ ਫਿਲਮ ਦੇਖ
ਨਾ, ਰਹਿਣ ਦੋ
ਨਾ ਰੋਜ਼
ਤੂੰ ਹਜੇ।
ਬਸ, ਬਾਜੀ ਘੱਟ ਕਰ।
ਐ ਹੁਣ ਉਹ ਹੋ ਜਾਂਦਾ, ਉਹ ਲਾ ਲਾ, ਕੁਝ ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ, ਕੋਈ ਨਾ, ਬਾਜੀ ਘੱਟ ਕਰ ਲਈ।
ਲਾ ਲਾ ਯਾਰ।
ਇਹ ਗੱਲ ਫਿਰ ਨਾ ਸਾਡਾ ਮਾਈਂਡ ਹੋਰ ਪਾਸੇ ਜਾਂਦਾ।
ਹੂੰ ਜੀ, ਆਪਾਂ ਕਰਨ ਆ ਗਏ ਹੁਣ ਇੱਧਰ ਸ਼ੂਟ, ਤੇ ਇੱਧਰ ਆਪਣੇ ਹੁਣ ਸ਼ੂਟਿੰਗ ਲੋਕੇਸ਼ਨ, ਉਹ ਕੈਮਰਾਮੈਨ ਨਵੀਨ, ਤੇ ਇੱਧਰ ਆਪਾਂ ਸੀਨ ਲਾਵਾਂਗੇ ਹੁਣ। ਕਿਉਂ ਨਵੀਨ?
ਬੜੀ ਗਰਮੀ ਹੈ।
ਗਰਮੀ ਤਾਂ ਹੀ ਆ ਭਾਈ, ਹੋਰ ਬੁਰਾ ਹਾਲ ਆ।
ਬੁਰਾ ਹਾਲ ਹੋਇਆ ਪੁੱਛ ਨਾ। ਭੁੰਨੇ ਪਏ ਆ ਤੇ ਹੋਣ ਲੱਗੇ।
ਨਹੀਂ ਯਾਰ, ਤੂੰ ਤਾਂ ਕਿੱਥੇ ਭੁੰਨਾ ਪਿਆ।
ਬਾਹਰ ਉੱਥੇ ਬੈਠਾ ਮੈਂ ਸੀਨ ਲਾਉਣ ਲੱਗ ਗਿਆ ਧੁੱਪ 'ਚ, ਤੇ ਐਂ ਲੱਗਦਾ ਜਿਵੇਂ ਨਹਾ ਕੇ ਆਇਆ ਹੁੰਦਾ।
ਹਾਂ, ਠੀਕ ਆਈ ਆ ਭਰਾਵਾ।
ਦੇਖ ਲਾ।
ਚੱਲ ਕਿੱਥੇ ਆ? ਮੈਂ ਕਹਿ ਕੇ ਆਈ ਹਾਂ।
ਲਓ ਜੀ, ਨਵਾਂ ਉਹ ਐਪੀਸੋਡ ਸ਼ੂਟ ਹੋ ਰਿਹਾ ਸੰਧਾਰਾ ਮੇਰਾ ਵੀ।
ਉਹ ਇਹ ਜੀ
ਕੀ ਨਾਮ ਐਪੀਸੋਡ ਦਾ ਆਪਣੇ ਦਾ?
ਹਾਂ,
ਹੁਣ ਤਾਂ ਲੈ ਕੇ ਸੰਧਾਰਾ
ਹਾਂਜੀ,
ਕਹਾਣੀ ਦਾ ਕੀ ਨਾਮ ਆਪਣੀ ਦਾ?
ਕਿਉਂ ਆਉਂਦਾ ਜਾ ਕੇ ਘਰ ਦਾ
ਸਹੀ ਗੱਲ।
ਨੂੰਹ ਦਾ ਸੰਧਾਰਾ।
ਕੁਛ ਨਹੀਂ ਲੱਗਦਾ, ਦੁਬਾਰੇ ਕਰਦੇ ਆਏ।
ਨੂੰਹ ਦਾ ਸੰਧਾਰਾ ਨਵਾਂ ਸੀਨ ਸ਼ੂਟ ਹੋ ਰਿਹਾ ਐਪੀਸੋਡ।
ਸੰਧਾਰੇ ਪਿੱਛੇ ਹੋਈ ਲੜਾਈ ਸੱਸ ਨੂੰਹ ਦੀ।
ਸੰਧਾਰੇ ਪਿੱਛੇ ਹੋਈ ਲੜਾਈ ਸੱਸ ਨਾਲ, ਇਹ ਸ਼ੂਟ ਹੋ ਰਿਹਾ ਹੁਣ ਨਵਾਂ।
ਸੱਸ ਹੈਗੀ ਮੈਂ।
ਠੀਕ ਆ।
ਨੂੰਹ ਹੈਗੀ ਹੈ।
ਕਹਿੰਦੀ ਵੀ
ਨੂੰਹ ਹੈਗੀ ਆ ਮੈਂ ਭੋਲੀ ਜੀ।
ਅੱਛਾ,
ਠੀਕ ਆ, ਫਿਰ ਮੈਂ ਆਂਟੀ ਦਾ ਮੁੰਡਾ ਹੋਇਆ ਨਾ।
ਹੈ।
ਹੂੰ।
ਠੀਕ ਆ।
ਤੂੰ ਹੈਗਾ ਮੁੰਡਾ।
ਠੀਕ ਆ।
ਤੂੰ ਮੁੰਡਾ।
ਜਿਹੜਾ ਮਾਂ ਦੇ ਪਿੱਛੇ ਲੱਗਦਾ, ਆਪਦੀ ਬਹੂ ਦੀ ਇੱਕ ਵੀ ਨਹੀਂ ਕਰਾਉਂਦਾ, ਜਿਵੇਂ ਮਾਂ ਕਹਿੰਦੀ ਆ, ਉਵੇਂ ਹੀ ਕਰਦਾ।
ਉਹ ਤੂੰ ਆ।
ਪਹਿਲੇ ਦਿਨ ਤੋਂ ਮੇਰਾ ਪੁੱਤ ਨਾ
ਥੱਲੇ ਲੱਗਿਆ ਵਾ।
ਥੱਲੇ ਲੱਗਿਆ ਹੋਇਆ, ਹਾਂ।
ਹਾਂ।
ਠੀਕ ਆ।
ਪੂਰਾ ਡਰਾਇਆ ਹੋਇਆ ਹੈਗਾ। ਮੇਰਾ ਮੁੰਡਾ ਮੇਰੇ ਮੂਹਰੇ ਅੱਖ ਚੱਕ ਕੇ ਬੋਲ ਨਹੀਂ ਸਕਦਾ ਤੇ ਨੂੰਹ ਨੂੰ ਤਾਂ ਮੈਂ ਬੋਲਣੇ ਕਿੱਥੋਂ ਦਊਂਗੀ ਹੈ।
ਠੀਕ ਆ।
ਸਮਝਦਾ ਤੂੰ ਇਹ ਗੱਲ ਆਪਣੇ?
ਸਮਝ ਗਿਆ, ਸਮਝ ਗਿਆ, ਸਮਝ ਗਿਆ।
ਸਮਝਦਾ ਬੋਲੀ ਵੀ ਨਾ।
ਹੂੰ।
ਬਸ ਫਿਰ ਸਮਝਦਾ ਕਿ।
ਤੇ ਬੁਲਾਈ ਤਾਂ ਉਹਨਾਂ ਨੂੰ, ਮੈਂ ਤੈਨੂੰ ਦੱਸਦੀ, ਆਖਰੀ ਵਾਰਨਿੰਗ ਦਿੰਦੀ ਆ ਤੈਨੂੰ। ਜੇ ਤਾਂ ਉਹ ਆਉਂਦੇ ਨੇ ਤਾਂ ਤਾਂ ਠੀਕ ਆ, ਨਹੀਂ ਫਿਰ ਤੂੰ ਵੀ ਉਹਨਾਂ ਦੇ ਉਹ ਸ਼ਰਮ ਆਉਣੀ ਚਾਹੀਦੀ ਆ ਵੀ ਉਹਨਾਂ ਦੀ ਬਹੂਆਂ ਦੇ ਆ ਗਏ ਤੇ ਮੈਂ ਆਈ ਬੈਠੀ ਆ।
ਤੇ ਮੰਮੀ, ਉਹਨਾਂ ਨੇ ਕਿਹੜਾ ਜਵਾਬ ਦਿੱਤਾ ਜਾਂ ਮੈਨੂੰ ਉਹਨਾਂ ਨੇ ਇਹ ਕਹਿੰਦੇ ਵੀ ਅਸੀਂ ਨਹੀਂ ਆਉਂਦੇ ਤੇਰੇ ਕੋਲ।
ਨਹੀਂ, ਜਵਾਬ ਕੀ ਹੁਣ ਤੈਨੂੰ ਮੂੰਹ ਨਾਲ ਦੇਣ ਵੀ ਅਸੀਂ ਆਉਂਦੇ ਨਹੀਂ ਹੈਗੇ? ਤਾਂ ਤਾਂ ਤੈਨੂੰ ਟਾਲ ਮਟੋਲੇ ਲਾਉਂਦੇ ਨੇਗੇ ਉਹ ਵੀ ਅਸੀਂ ਆਉਂਦੇ ਨਹੀਂ ਹੈਗੇ, ਕਿਤੇ ਭਾਈ ਨੂੰ ਆਹ ਕੰਮ ਹੋ ਗਿਆ, ਕਿਤੇ ਆਹ ਕੰਮ ਹੋ ਗਿਆ, ਬਸ ਆਹ ਬਹਾਨੇ ਲਾਉਂਦੇ ਨੇ ਪੁੱਤ।
ਲਓ ਬਈ ਮਿੱਤਰੋ, ਮੇਰਾ ਸੀਨ ਹੋ ਗਿਆ ਕੰਪਲੀਟ ਤੇ ਦਿਖਾਵਾਂਗੇ ਤੁਹਾਨੂੰ ਅਗਲੇ ਸੀਨ 'ਚ।
ਹੁਣ ਮੇਰੀ ਮਾਤਾ ਜੀ ਦਾ ਸੀਨ ਆ ਗਿਆ।
ਅੱਛਾ, ਮੈਂ
ਮੈਂ ਲੈ ਜੂ। ਹਾਂ,
ਗਿਆ ਓਏ।
ਭਿੱਜ ਗਿਆ ਓਏ।
ਬੁਰਾ ਹਾਲ ਹੋਈ ਗਰਮੀ ਚ।
ਠੀਕ ਹੈ, ਮੈਂ ਤਾਂ ਆਪ ਭਿੱਜ ਗਿਆ ਬਾਹਰ ਖੜਾ ਖੜਾ।
ਹੋਰ ਮੈਂ ਮੂੰਹ ਪੂੰਝ ਕੇ ਆਏਗਾ ਬਾਹਰ, ਪਰਨਾ ਹੀ ਭੁੱਲਿਆ ਮੈਂ ਤਾਂ ਯਾਰ।
ਇੱਧਰਲੀ ਸਾਈਡ ਆ, ਇੱਧਰ ਚਾਨਣ ਚ ਦਿਖ ਨਹੀਂ ਰਿਹਾ ਤੂੰ। ਹਾਂ, ਹੁਣ ਤਾਂ ਮੂੰਹ ਪੂੰਝ ਆਇਆ।
ਹੁਣ ਦੇਖਦਾ।
ਹਾਂ, ਹੁਣ ਦਿਖਦਾ।
ਚਲੋ ਚਲੋ ਚਲੋ।
ਬੁਰਾ ਹਾਲ ਆ ਮੈਂ ਤਾਂ ਪਰਨਾ ਹੀ ਭੁੱਲਿਆ ਉੱਥੇ।
ਗਰਮੀ ਤੇ ਸੀਨ ਕਰਕੇ ਹਟਿਆ ਬਾਈ ਮੁੰਡਾ ਬਹੁਤ ਮਿਹਨਤ
ਹੋਰ।
ਲਾਲ ਹੋ ਗਿਆ।
ਕਰਦਾ ਹੈਗਾ।
ਮੈਂ ਤਾਂ ਆਪ ਰੈੱਡ ਰੈੱਡ ਹੋ ਗਿਆ ਜਾਂਦਾ, ਮਾੜਾ ਹੀ ਗਰਮੀ ਨਾਲ ਮੂੰਹ ਰੰਗ ਕਾਲਾ ਗਾਣਾ ਤਾਂ
ਹੋਰ
ਆਏ ਹਾਏ, ਗਲੋ ਬਾਲੀ ਸਾਰੇ ਗਲੋ ਤਾਂ ਆਪਣੀ ਉੜੀ ਪਈ ਹੈ।
ਕਰਕੇ। ਫੇਸ ਤੇ ਗਲੋ ਵਾਲੀ ਆ, ਸਹੀ ਗੱਲ ਆ, ਉਹਦੀ ਉੱਡ ਜਾਂਦੀ ਆ।
ਉਹਦੀ ਉੱਡ ਜਾਂਦੀ
ਹੂੰ
ਗਲੋ ਤਾਂ ਸਾਡੇ ਕਿਸੇ ਦੇ ਮੂੰਹ ਤੇ ਵੀ ਨਹੀਂ ਹੈਗੀ, ਸਾਰਿਆਂ
ਆ।
ਹੂੰ
ਦੀ ਗਲੋ ਤਾਂ ਉੜੀ ਪਈ ਹੈਗੀ।
ਹਾਂ, ਉੱਡੀ ਪਈ ਆ
ਤੂੰ ਵੀ
ਉੱਡ ਜਾਂਦੀ ਆ।
ਬਈ।
ਧੁੱਪ ਨੇ ਰੰਗ ਚੱਕ ਤੇ ਭਾਈ ਸਾਡਾ।
ਧੁੱਪਾਂ ਨੇ ਉਡਾਤੀਆਂ ਗਲੋ
ਹੈਂ,
ਜਿਹਨੇ ਗਲੋ ਲੈ ਕੇ ਆਉਣੀ ਆ ਬਈ, ਆਹ ਲਾ ਲਿਆ ਕਰੋ ਮੂੰਹ ਤੇ ਯਾਰ, ਬਸ
ਕਿਹੜੀ ਉਡਾਉਂਦੀ ਆ ਯਾਰ।
ਇਹ ਕੀ ਹੈ?
ਕਿਹੜਾ ਤੇਲ ਆ ਇਹ?
ਆਹੀ ਯੂਜ਼ ਕਰਦੇ ਸੀ, ਇਹ ਤੇਲ ਆ।
ਆਹੀ ਯੂਜ਼ ਕਰਦੇ ਆ ਇਹ। ਇਹ ਵਾਲਾਂ ਤੇ ਲਾ ਲਓ ਬਸ, ਮੂੰਹ ਤੇ ਆਪੇ ਆ
ਹੂੰ ਕਰਨ ਲੋ
ਭਾਈ ਇਹ ਉਹੀ ਗਲਤ ਕਹਿ ਰਿਹਾ ਹੈਗਾ, ਕਾਹਨੂੰ
ਜਾਂਦਾ।
ਥੋੜਾ ਥੋੜਾ ਮੂੰਹ ਤੇ ਲਾ ਲਾ, ਸਾਈਨ ਆ ਜਾਂਦਾ ਮੂੰਹ ਤੇ।
ਲਾ ਲਿਆ ਕਰੋ ਮੂੰਹ ਤੇ, ਤੁਸੀਂ ਆਪਣਾ ਐਵੇਂ ਨਾ ਫੇਸ ਖਰਾਬ ਕਰ ਲਿਓ। ਇਹ
ਲਾ ਕੇ ਮੂੰਹ ਤੇ ਧੁੱਪ 'ਚ
ਸਹੀ ਗੱਲ ਆ।
ਤਾਂ ਜਾਣ ਕੇ
ਖੜ ਜੇ।
ਸਰੋਂ ਤੇਲ ਲਾ ਕੇ ਧੁੱਪੇ ਖੜ ਜੇ ਮੂੰਹ ਤੇ।
ਸੀਸੀ ਪਈ ਸੀ, ਜਾਣ ਕੇ ਚੱਕ ਕੇ ਹਾਂ ਉਹੀ ਬਣਾਤਾ ਭਾਈ। ਇਹ ਤੁਹਾਨੂੰ ਗਲਤ ਰਾਏ ਦੇ ਰਿਹਾ ਹੈਗਾ, ਇਹ ਰਾਏ ਨਾ ਤੁਸੀਂ ਮੰਨਿਓ,
ਇਹ ਗਲਤ ਹੈ।
ਚਾਬੀ
ਚੰਗਾ।
ਆਪਾਂ ਮੈਂ ਸਾਰਾ ਕੁਝ ਚੱਕ ਲਿਆ, ਫੋਨ ਹੀ ਸੀ ਮੇਰੇ ਕੋਲ ਤਾਂ। ਚਲੋ, ਬਲੌਗਰਾਂ ਕੋਲ ਤਾਂ ਇਕੱਲਾ ਫੋਨ ਹੀ ਹੁੰਦਾ। ਲਓ ਜੀ, ਬਰਾੜ ਬਾਈ ਦਾ ਆ ਗਿਆ ਸੀਨ।
ਆ ਬਈ ਗੇਟ ਲਾ ਦੇ ਜਮਾ।
ਚੋਬਰ ਬੈਠੇ ਆ ਕਹਿੰਦੇ ਸੀਨ ਲਾਉਣ ਵਾਲੇ।
ਮਾਮਾ ਤੋਂ। ਚਲੋ ਜੀ, ਰੈਡੀ ਹੋ?
ਇੱਕ ਮਿੰਟ ਖੜ ਜਾ।
ਖੜ ਜਾਓ ਕਹਿੰਦੇ, ਮੈਂ ਤਾਂ ਰੈਡੀ ਆ, ਮਾਮੂ ਨੇ ਰੈਡੀ।
ਨਵੀਨ ਰੈਡੀ? ਠੀਕ ਆ।
ਖੜ ਜਾਓ ਕਹਿੰਦੇ, ਇੱਕ ਮਿੰਟ ਖੜਨਾ ਪਊ।
ਉਹ ਭਾਈ ਸੂਟ ਤਾਂ ਸਾਰੇ ਹੀ ਬਣਦੇ ਰਹਿੰਦੇ ਆ, ਇਹ ਤੂੰ ਊਂ ਘਰੇ ਪਾ ਕੇ ਹੰਢਾ ਲਈ। ਜ਼ਰੂਰੀ ਥੋੜੀ ਹੁੰਦਾ ਵੀ ਜਿਹੜੇ ਪੇਕੇ ਦੇ ਕੇ ਜਾਣ ਉਹ ਸੂਟ ਸਾਰੇ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਹੁੰਦੇ ਆ। ਨਾਲੇ ਗੱਲ ਇੱਕ ਹੋਰ, ਉਦੋਂ ਭਾਈ ਕਾਕਾ ਐਂ ਕਰ,
ਚੱਲਿਆ ਬਈ ਸੰਧਾਰਾ ਲੈਣ।
ਜੇ ਕਿਆ ਹੋ ਰਹਾ ਹੈ?
ਬਲੌਗ
ਤੈਨੂੰ ਵਾਰਨਿੰਗ ਹੈ, ਆਖਰੀ ਵਾਰਨਿੰਗ, ਵਾਰਨਿੰਗ 2 3 ਹੈ ਤੈਨੂੰ।
2 2 ਆ ਕੇ 3 ਆ ਜੀ? 2 3 ਆ, ਠੀਕ ਆ।
ਇਹ ਆ ਗਿਆ ਹੈ ਹਮਾਰਾ ਸੰਧਾਰਾ ਸੰਧਾਰਾ।
ਹਾਂ, ਇਹਦੇ ਵਿੱਚ ਬਿਸਕੁਟ, ਮੱਠੀਆਂ।
ਹਾਂ, ਇਹਦੇ ਚ ਇਹੋ ਜਿਹੀਆਂ ਮੱਠੀਆਂ ਨੇ ਜਿਹੜੀਆਂ ਇੰਨੀਆਂ ਕੀ ਮੱਠੀਆਂ ਨੇ ਬਸ।
ਦਿਖਾਇਓ ਜੀ ਮਾੜੇ ਜਿਹੀਆਂ ਮੱਠੀਆਂ।
ਹਾਂ
ਇਹ ਤੁਸੀਂ ਖਾਧੀ ਹੈ ਕਦੇ?
ਹਾਂ।
ਜਿਹੜੀਆਂ ਇੰਨੀਆਂ ਕੀ ਆਏ ਆ?
ਆਣੇ ਤੁਸੀਂ ਕਿਹਾ ਸੀ ਮੱਠੀਆਂ ਖਵਾਉਂਗੇ,
ਖਵਾਵਾਂਗੇ ਪੁੱਤ। ਠੀਕ ਹੈ, ਕਿੱਦੇ ਖਾਣੀਆਂ ਬੋਲ?
ਜਿੱਦੇ ਤੁਸੀਂ ਖਵਾਓਗੇ।
ਠੀਕ ਹੈ, ਜਦੇ ਐਤਕੀ ਆਈ ਨਾ ਉਹਦੇ ਮੱਠੀਆਂ ਬਣਾ ਕੇ ਲਿਆਉਂਗੀ।
ਠੀਕ ਆ, ਮੱਠੀਆਂ ਤੇ ਗੁਲਗੁਲੇ।
ਹਾਂ ਹਾਂ, ਮੱਠੀਆਂ ਤੇ ਗੁਲਗੁਲੇ ਫੇਰ ਖਵਾਉਂਗੀ।
ਠੀਕ ਆ, ਠੀਕ ਆ, ਅਗਲੇ ਸੋਮਵਾਰ ਸਹੀ।
ਠੀਕ ਹੈ, ਅਗਲੇ ਸੋਮਵਾਰ ਪੱਕਾ।
ਠੀਕ।
ਖਵਾਈਏ ਬਿੱਲੇ ਤੈਨੂੰ ਮਿੱਠਾ।
ਹਾਂ
ਖਾਵਾਂਗੇ, ਉਹਨਾਂ ਦਾ ਠੀਕ ਹੋ ਜੂ ਢਿੱਡ ਮੇਰਾ।
ਹਾਂ, ਉਦੋਂ ਠੀਕ ਹੋ ਜਾਏਗਾ।
ਖੀਰ ਪੂੜੇ ਬਣਾ ਲਈ ਮੰਮਾ, ਖੀਰ ਪੂੜੇ।
ਖੀਰ ਪੂੜੇ ਨਵੀਂ ਨਵੀਂ ਡਿਮਾਂਡ ਹੋ ਗਈ ਹੁਣ ਖੀਰ ਪੂੜਿਆਂ ਦੀ।
ਠੀਕ ਹੈ ਨਾ, ਮੱਠੀਆਂ ਤੇ ਗੁਲਗੁਲੇ ਖਾਣਗੇ। ਹਾਂ, ਮੱਠੀਆਂ ਤੇ ਗੁਲਗੁਲੇ ਖਾਣਗੇ।
ਮੱਠੀਆਂ ਦੇ ਗੁਲਗੁਲੇ, ਹਾਂ।
ਹਾਂ, ਲਾਡੋ ਤੂੰ ਖਾਏਂਗੀ?
ਖਾ ਲਾਂਗੇ, ਲਿਆਵਾਂਗੇ ਘਰੋਂ।
ਲਾਡੋ ਕਹਿੰਦੀ ਖਾ ਲਾਂਗੇ ਜੇ ਲਿਆਵੇਂਗੀ ਤਾਂ।
ਜੇ ਲਿਆਵੋਗੇ ਤਾਂ ਖਾ ਲਾਂਗੇ, ਲਿਆਵਾਂਗੇ ਤਾਂ ਸਾਰੇ ਹੀ ਖਾਵਾਂਗੇ।
ਹਾਂ, ਲਿਆਂਦੀ ਹੋਈ ਚੀਜ਼ ਨੂੰ ਕੌਣ ਜਵਾਬ ਦਿੰਦਾ ਹੈ?
ਕੋਈ ਨਹੀਂ ਜਵਾਬ ਦਿੰਦਾ ਜੀ ਹੁਣ।
ਹਾਂ, ਮਿਲਣੀ ਚਾਹੀਦੀ ਹੈ ਖਾਣ ਵਾਲੀ ਚੀਜ਼, ਹਨਾ ਵੀ।
ਸਹੀ ਗੱਲ ਆ।
ਠੀਕ ਹੈ ਜੀ, ਅਸੀਂ ਹੁਣ ਕਰਦੇ ਹਾਂ ਸ਼ੂਟ, ਫਿਰ ਉਸ ਤੋਂ ਬਾਅਦ ਮਿਲਦੇ ਹਾਂ।
ਠੀਕ ਹੈ ਜੀ, ਮਿਲਦੇ।
ਅਸੀਂ ਮੋੜਾਂ ਤੇ ਖੜਨ ਜੋਗੀ ਰਹਿ ਜਾਂਗੇ। ਲਓ ਜੀ, ਡਾਕੀਏ ਜੀ ਚੱਲੇ ਅੰਦਰ।
ਡਾਕੀਏ ਦੀ ਐਂਟਰੀ ਹੋ ਗਈ ਖਤਮ। ਆ ਪਿੱਛੇ
ਨਵੀਨ ਮੋੜਾਂ ਤੇ ਖੜਨ ਜੋਗਾ ਹੀ ਰਹੂਗਾ।
ਸਾਰੇ
ਸਾਰੇ ਅਸੀਂ ਅਸੀਂ ਵੀ ਨਾਲ ਹੀ ਖੜੇ ਸੀਗੇ ਮੋੜ ਤੇ, ਅਸੀਂ ਮੋੜਾਂ ਤੇ ਖੜਾਂਗੇ।
ਸਾਲੋ, ਤੁਸੀਂ ਵੀ ਕਿਹੜੇ ਸੀ ਨਾਲ?
ਅਸੀਂ ਹੁਣ ਏਦਾਂ ਹੀ ਕਰਿਆ ਕਰਨਾ ਲੋਕਾਂ ਨਾਲ।
ਆਈ 20 ਆ ਡਾਕੀ ਕੋਲੇ ਸਿੱਧੂ ਸਾਹਿਬ ਨੂੰ ਸੀ।
ਆਹੋ, ਚਿੱਠੀਆਂ ਵੇਚ ਵੇਚ, ਚਿੱਠੀਆਂ ਫੜਾ ਫੜਾਈ ਕਰੀ ਆ।
ਹਾਂ।
ਨਾ ਨਾ, ਕੋਈ ਚੱਕਰ ਲੈ ਫਟਾਫਟ।
ਤੈਨੂੰ ਕੀ ਹੋਇਆ ਪੁੱਤ? ਤੂੰ ਕੱਲ ਨੂੰ ਗਿਆ ਸੀ।
ਹਾਂ ਵੀ ਮੈਂ ਕਹੂੰਗਾ
ਮੁੜਿਆ ਤਾਂ ਜੀ ਨੀ ਲੱਗਿਆ ਉੱਥੇ।
ਜੀ ਦੀ ਗੱਲ ਨਹੀਂ ਮੈਂ ਉਹ ਜਿਹੜੀ ਪਹਿਲੀ ਚਿੱਠੀ ਆਈ ਸੀਗੀ, ਠੀਕ ਹੈ, ਵੀ ਮੈਂ ਉੱਥੇ ਫੜਾਉਣ ਗਿਆ ਤੇ ਮੈਂ ਗੇਟ ਖੜਕਾਇਆ ਤੇ ਇੱਕ ਨਿੱਕੀ ਜਿਹੀ ਜਵਾਕੜੀ ਆਈ ਹੈ, ਨਿੱਕੀ ਜਵਾਕੜੀ ਨੂੰ ਮੈਂ ਚਿੱਠੀ ਫੜਾਤੀ ਤੇ ਵੀ ਉਹ ਜਵਾਕੜੀ ਨੇ
ਮਾਮੇ ਨਾਲ।
ਮੰਮੀ ਨੂੰ ਅੰਦਰੋਂ ਮੰਮੀ ਪਤਾ ਕੌਣ ਸੀ ਮਾਂ?
ਮੰਮੀ ਨੂੰ ਆਵਾਜ਼ ਮਾਰੀ। ਕੌਣ ਸੀ? ਤੇਰੀ ਨੂੰਹ।
ਤੇਰੀ ਨੂੰਹ।
ਠੀਕ ਹੈ, ਤੇਰੀ ਨੂੰਹ। ਮੈਂ ਫਿਰ ਮੈਂ ਕਹੂੰਗਾ, ਜਦੋਂ ਮੈਂ ਇਹ ਗੱਲ ਕਹਿਤੀ, ਤੁਸੀਂ ਉੱਥੇ ਹੈਰਾਨ ਹੋ ਜਿਓ, ਠੀਕ ਹੈ, ਤੁਸੀਂ ਕਹਿੰਦੇ ਕਿ ਵੀ ਉਹਨਾਂ ਦਾ ਘਰ ਦਾ
ਲਓ ਜੀ, ਡਾਕੀਏ ਦੀ ਚਿੱਠੀ ਪਿੱਛੇ ਉਲਝਾ ਪੈ ਗਿਆ ਇੱਧਰ।
ਤਲਾਕ ਦੀ ਗੱਲ ਚੱਲ ਰਹੀ ਹੈ, ਮਤਲਬ ਲੇਟੈਸਟ ਗੱਲ ਆ ਰਹੀ ਹੋਣੀ ਹੈ ਜੀ, ਠੀਕ ਹੈ। ਜੇ ਮੰਨ ਲਓ ਅੱਜ ਲੜਕੇ ਹੁਣ ਜਾ ਵੀ ਤਲਾਕ ਦੀ ਗੱਲ ਹੋ ਰਹੀ ਹੈ, ਠੀਕ ਹੈ, ਜਵਾਕ ਖੜੇ ਸਾਡੇ ਜਵਾਕ ਹੋਇਆ ਨਹੀਂ, ਠੀਕ ਹੈ, ਜਵਾਕ ਹਜੇ ਹੋਇਆ ਨਹੀਂ, ਮੰਨ ਲਓ ਜਵਾਕ ਹੋ ਗਿਆ, ਸਾਲ ਦਾ ਹੋ ਗਿਆ, 2 ਸਾਲ ਹੋ ਗਿਆ, ਤਲਾਕ ਹਜੇ ਵੀ ਨਹੀਂ ਹੋਇਆ, ਮੇਰੀ ਬਦਲੀ ਹੋ ਗਈ।
ਉਹ ਕਿਉਂ ਪਤਾ ਕਿਉਂ ਨਹੀਂ ਹੋਇਆ? ਕਿਉਂਕਿ ਲਾਡੀ ਨੇ ਤਲਾਕ ਦੇ ਫਾਰਮ ਤੇ ਸਾਈਨ ਕੀਤੇ ਹੀ ਨਹੀਂ।
ਕੀਤੇ ਨਹੀਂ।
ਕਿਉਂਕਿ ਕਰਨਾ ਨਹੀਂ ਚਾਹੁੰਦਾ ਨਹੀਂ ਸੀਗਾ।
ਉਹਦੀ ਹਜੇ ਗੱਲ
ਮੈਂ ਉਧਰੋਂ ਤਾੜੀ ਉਹਨੇ ਤਲਾਕ ਲੈਣਾ।
ਚੱਲ ਇਹਨੇ ਤਲਾਕ ਲੈਣਾ।
ਤੇਰੇ ਵਿੱਚ ਨਹੀਂ ਮੰਨਦਾ, ਤੈਨੂੰ ਆਈ ਸੀ ਵੀ ਜਦੋਂ ਆਪਣੀ ਕੋਈ ਗਲਤੀ ਉਹਨੂੰ ਗਲਤਫਹਿਮੀ ਹੋਈ ਹੋਈ ਹੈ।
ਇਹਨੇ ਤਾਂ ਤਲਾਕ ਲੈਣਾ।
ਲੋ ਜੀ, ਤਲਾਕ ਦੀਆਂ ਗੱਲਾਂ ਸਟਾਰਟ ਹੋਈਆਂ ਪਈਆਂ, ਤਲਾਕ ਦੀਆਂ।
ਕੁੜੀ ਨੇ ਚਿੱਠੀ ਫੜ ਨਹੀਂ ਸਕਦੀ ਕਿਸੇ ਮਤਲਬ ਕਿਸੇ ਹਿਸਾਬ ਨਾਲ ਨਹੀਂ ਫੜ ਸਕਦੀ।
ਵੀਡੀਓ 'ਚ ਨਵੀਂ ਵੀਡੀਓ ਆਊਗੀ, ਨਵੀਂ ਲੇਟੈਸਟ, ਦੇਖਿਓ ਤੁਸੀਂ, ਵੇਟ ਕਰਿਓ, ਅੱਜ ਜਾਂ ਕੱਲ੍ਹ ਤੱਕ ਆ ਜਾਣੀ ਆ।
ਹੀਰ ਜਵਾਕ
ਉਹ ਤਾਂ ਆ ਕੇ ਮਾਰੂ ਫੜਨੀ ਤੇ ਚਾਹੀਦੀ ਉਹਨੇ।
ਵੀ ਪੰਜ ਇੰਨੇ ਟਾਈਮ ਬਾਅਦ ਇੱਥੇ ਮੈਂ ਚਿੱਠੀ ਇੱਕ ਗੱਲ ਨਹੀਂ ਸੁਣੀ ਮੈਂ।
ਤੇ ਮਨਿੰਦਰ ਦੇ ਮਨ 'ਚ ਗੁੱਸਾ ਬਸ ਉਹੀ, ਇਹੀ ਗੁੱਸੇ ਕਾਰਨ ਤਾਂ ਉਹ ਇੰਨੇ ਟਾਈਮ ਆਪਣੇ ਤੋਂ ਪਰਾਂ ਰਹਿ ਰਹੀ ਹੈਗੀ। ਤੇ ਉਹਨੇ ਦੇਖ ਲਾ ਪਿੰਡ ਦੇ ਵਿੱਚੋਂ ਘਰ ਵੀ ਬਦਲਿਆ ਕਿ ਆਪਾਂ ਉਹਦਾ ਕਿੱਸਾ ਨਾ ਕਰੀਏ। ਆਪਾਂ ਤਾਂ ਕਿੰਨੇ ਵਾਰ ਪੁੱਤ ਜਾ ਕੇ ਵੀ
ਲਓ ਜੀ, ਮੈਂ ਤੁਹਾਡਾ Billa mehraj Pendu matt kalakar ਤੋਂ। ਅੱਜ ਆਪਾਂ ਮਲਵਈ ਚੋਬਰਾਂ ਨਾਲ ਬਣਵਾਈ ਵੀਡੀਓ ਤੇ ਆਪਾਂ ਕੀਤਾ ਸੀ ਕੁੜੀ ਦੇ ਪਿਓ ਦਾ ਕਰੈਕਟਰ, ਤੇ ਇਹਨਾਂ ਦੀ ਵੀਡੀਓ ਜ਼ਰੂਰ ਦੇਖਿਓ। ਕਿਵੇਂ ਕਹਿਣ ਲੱਗਾ ਸੀ? ਕਰੈਕਟਰ ਹੀ ਕਹਿਣ ਲੱਗਾ ਸੀ, ਕਤਲ ਕਿਉਂ ਕਹੂੰਗਾ ਯਾਰ। ਤੇ ਚਲੋ ਛੱਡੋ ਹੁਣ ਯਾਰ, ਇਹਨੇ ਬਲੌਗ ਹੀ ਬੰਦ ਕਰੋ।
ਲੈ ਤਾਰਿਆ, ਇਹੋ ਜਿਹਾ ਮੁੰਡਾ ਤਾਂ ਦੀਵਾ ਲੈ ਕੇ ਨਹੀਂ ਲੱਭਿਆ ਹੁੰਦਾ ਹੁੰਦਾ।
ਉਹ ਤਾਂ ਮੈਨੂੰ ਲੱਗਦਾ ਦੀਵਾ ਲੈ ਕੇ ਲੱਭਿਆ ਲੱਗਦਾ, ਜਿਹੜੇ ਹਿਸਾਬ ਨਾਲ ਛੇਕ ਚੜਿਆ।
ਨਾ ਨਾ ਤਾਰਿਆ ਹੀ ਨਹੀਂ ਕਹਿੰਦੇ, ਗੁੱਸਾ ਕਰ ਜਾਂਦਾ। ਤੈਨੂੰ ਪਤਾ ਖੇਤੀ ਬੰਨੇ ਵਾਲਾ ਮੁੰਡਾ ਗਾ, ਰੜ ਰੁੜ ਜਾਂਦਾਗਾ।
ਕਿੰਨੇ ਕਿੱਲੇ ਜ਼ਮੀਨ ਆਉਂਦੀ ਹੈ ਤੈਨੂੰ?
ਕਿੱਲੇ ਦਾ ਹੀ 40 ਆਉਂਦੇ ਆ, ਝੋਟੇ ਦੇ ਸਿਰ ਅੱਗੇ।
ਹਾਂ।
ਠੀਕ ਹੈ।
ਇਹ ਤਾਂ ਕੱਲਾ ਕੱਲਾ ਘਰ ਹੀ ਆ, ਤਾਂ ਊਂ ਨੀ ਆ, ਕਹਿੰਦੇ ਸਾਨੂੰ ਪਸੰਦ ਹੀ ਇਹੋ ਜਿਹੇ ਘਰ ਆ, ਕੱਚੇ ਕੱਚੇ ਘਰਾਂ 'ਚ ਰਹਿੰਦੇ ਆ। ਤੈਨੂੰ ਦੱਸਿਆ ਤਾਂ ਹੈਗਾ ਸੀ ਮੈਂ।
ਆ ਜਿਹੜਾ ਗੜੀਰਾ ਜਿਹਾ ਕਿਹੜਾ ਬਾਹਰ, ਇਹ ਵੀ ਤੁਹਾਡਾ ਹੀ ਆ?
ਇਹ ਤਾਂ ਕਾਂ ਨੂੰ ਕਿਰਾਏ ਤੇ ਦਿੱਤਾ ਹੋਇਆ ਭਾਈ, ਕਿਰਾਇਆ ਆਂਦਾ ਮਹੀਨੇ ਦਾ, ਵਿਹਲੇ ਬੈਠੇ ਖਾਈਦਾ।
ਹੈ ਤਾਂ ਆਪਣੀ ਮਤਲਬ ਊਂ ਛੱਡੀ ਪਈ ਆ। ਵਧੀਆ ਕੰਮ ਕਾਰ ਵਧੀਆ ਮੁੰਡੇ ਦਾ, ਨਾਲੇ ਤੈਨੂੰ ਕੁੜੀ ਦਾ ਪਤਾ ਪਹਿਲਾਂ ਰਿਸ਼ਤੇ ਦੋ ਟੁੱਟ ਗਏ।
ਠੀਕ ਆ, ਠੀਕ ਆ। ਮੈਨੂੰ ਮੁੰਡਾ ਪਸੰਦ ਹੈ।
ਹੈ ਪਸੰਦ ਆ?
ਮੈਨੂੰ ਪਸੰਦ ਹੈ।
ਲੈ ਮੁੰਡਾ ਤਾਂ ਜੀ ਪਸੰਦ ਹੈ।
ਚਲੋ ਜੀ।
ਹਾਂ, ਤੁਸੀਂ ਹੁਣ ਫਿਰ ਬਸ ਚਾਹ ਪਾਣੀ ਦਾ ਤਾਂ ਦੇਖ ਲਿਆ ਕਰੋ ਮਾੜਾ ਮੋਟਾ ਹੈ।
ਖੜ ਜਾ ਭਾਈ, ਤੱਤਾ ਕਰ। ਓ ਚਾਹ ਲਈ ਤਾਰੀ ਆਉਂਦੀ ਆ ਭਾਈ।
ਕੱਟੀ ਕੱਟੀ।
ਆ ਇਹਨੂੰ ਕਹੇ ਵਿਆਹ ਵਾਲੇ ਦਿਨ।
ਓਏ ਹਲੇ ਨਾ ਪਸੰਦ ਕਹਿ, ਹਲੇ ਹੋਰ ਪਾ ਅੰਦਰ ਇਹਨੂੰ ਪੂਰਾ ਹੋ ਕਰ ਖੱਪ ਪਾ ਕੇ ਫੇਰ ਐਂਡ ਤੇ।
ਹਾਂ, ਹੋਰ ਕੀ ਪਾਈ ਹੈ? ਕਿੱਧਰ ਘੁਲਦਾ ਰਿਹਾ?
ਕੱਲਾ ਹੀ ਘੁਲੀ ਜਾਂਦਾ ਸੀ ਜੀ, ਕੱਲਾ ਹੀ। ਕੋਈ ਕੋਈ ਹੁੰਦਾ ਤਾਂ ਹੈ ਨਹੀਂ ਸੀ ਟੱਕਰ ਦਾ, ਕੱਲਾ ਹੀ ਘੁਲੀ ਜਾਂਦਾ ਐ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ। ਕਿਲੋ ਕਿਲੋ 2-2 ਕਿਲੋ ਤਾਂ ਮੈਂ ਘਿਓ ਪੀ ਜਾਂਦਾ ਸੀ।
ਕਿਉਂ ਅੰਦਰ ਲਾਟ ਜਗਦੀ ਹੈ ਤੇਰੀ?
ਓ ਕਾਣੂ ਭਾਈ, ਸਿਹਤਾਂ ਤਕੜੀਆਂ ਫੇਰ ਹੀ ਰਹਿੰਦੀਆਂ ਨੇ।
ਕਰ ਮੁੰਡਾ ਤਾਂ ਬਹੁਤ ਸਿਉਣੇ ਵਰਗਾ ਲੱਭਿਆ। ਅੰਗ ਉਂਗ ਗਿਣ ਲਾ ਹੁਣ ਤਾਂ, ਜੇ ਗਿਣਿਆ ਫੇਰ ਨਾ ਕੱਲ ਨੂੰ ਕਹਿ ਦੀਆਂ ਆਹੋ ਮੈਨੂੰ ਹੋਰ ਪੂਰੇ ਅੰਗ।
ਅੰਗ ਪੂਰੇ ਆ ਜੀ, ਜੇ ਗਿਣੋਗੇ ਪੂਰਾ ਵੱਧ ਹੀ ਮਿਲੂ।
ਜੇ ਉਹ ਨਹੀਂ ਕਹਿੰਦੇ ਹੁੰਦੇ ਪਤਾ ਨੀ ਕਿੰਨੀਆਂ ਆਉਂਦੀਆਂ ਹੱਡੀਆਂ ਆਉਂਦੀਆਂ, 207 ਹੁੰਦੀਆਂ, ਇਹਦਾ 8-9 ਮਿਲਣਗੀਆਂ ਮੇਰੇ ਸਾਲੇ ਚ। ਦੇਖਣ ਨੂੰ ਦੇਖ ਕਿਵੇਂ ਪਿਆ ਤਾਂ ਨੌਜਵਾਨ ਮੁੰਡਾ
ਠੀਕ ਹੈ, ਦੇਖ ਭੈਣ ਦਾ ਕਾਲੇ ਕੂਬਰੇ ਵਰਗਾ ਪਿਆ ਉਹਨਾਂ ਵਰਗਾ, ਮੇਜਰ ਵਰਗਾ।
ਆ। ਕੋਈ ਨਹੀਂ ਫਿਰ ਰੰਗ ਤੇ ਰੰਗ ਨੂੰ ਨਹੀਂ ਕਹੀਦਾ ਹੁੰਦਾ, ਐ ਨਹੀਂ ਕਹਿੰਦੇ ਹੁੰਦੇ। ਤੂੰ ਸਰੀਰ ਦੇਖ, ਚੰਗਾ ਪੈਸਾ ਹੈਗਾ, ਰਾਜ ਕਰੂ ਕੁੜੀ ਆਪਣੀ ਰਾਜ ਹੈ। ਦੱਸ ਫਿਰ ਕਿਵੇਂ ਕਰੀਏ, ਕਿਵੇਂ
ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ। ਵੱਡੇ ਦੀ ਸਲਾਹ ਵੱਡਿਆਂ ਦੀ ਵਧੀਆ ਹੁੰਦੀ ਹੈ ਜੀ।
ਤੂੰ ਹੁਣ ਫਿਰ ਕਿਵੇਂ ਚਾਹ ਚੂ ਇਹਨਾਂ ਨੂੰ ਕੀ ਕਰਦਾ, ਤੈਨੂੰ ਜਾਉਣਾ ਕਿਵੇਂ ਫਿਰ ਮਾੜਾ ਮੋਟਾ ਸਿਆਣਾ ਬਹਿਣਾ ਹੈਗਾ ਕਰਿਆ ਕਰੋ ਐ।
ਚੱਲ ਕਾਹਨੂੰ ਗਰਮ ਹੁੰਨੇ। ਤਾਰੀ ਚਾਹ ਨਹੀਂ ਆਈ?
ਆਪਾਂ ਸੋਚ ਕੇ ਰੱਖੀਏ ਕਿ ਉਹੀ ਦੱਸ ਕੇ ਜਾਣਾ?
ਓਏ ਆ ਜਾ ਭਾਈ।
ਆਪਾਂ ਫਿਰ ਕਰ ਲੈਂਦੇ ਆ ਗੱਲ, ਦੇਖ ਲੈ ਕਿਵੇਂ ਕਰਨੀ ਬਾਈ ਜਾਂ ਕੋਈ ਨੀ, ਮੈਂ ਕਰਦੇ ਨਾਲ ਵੀ ਗੱਲ ਕਰਦਾ ਮਾੜੀ।
ਚੱਲ ਫਿਰ ਮੈਨੂੰ ਮਾੜਾ ਜਿਹਾ ਸੋਚਣ ਦੀ ਬਾਈ, ਤੂੰ ਕਾਲੇ ਨਾ ਕਰ। ਓ ਤੈਨੂੰ ਕੀ ਲੱਗਿਆ ਕੱਲੇ ਅਸੀਂ ਖਾਲੀ ਹੱਥ ਆ ਗਏ ਓ ਰੂਈਆਂ 'ਚ? ਆਈ ਡਾਂਗ ਲੈ ਕੇ ਆਏ ਆ।
ਮੇਰਾ ਨਾਮ ਕੀ ਸੀ? ਮੇਰਾ ਨਾਮ ਹੀ ਭੁੱਲ ਗਿਆ ਬਾਈ।
ਇਹਦਾ ਨਾਂ ਨਹੀਂ, ਇਹਦਾ ਨਾਂ ਹੀ ਨਹੀਂ ਹੈਗਾ ਬਾਈ, ਬੇਨਾਮ ਹੀ ਆ ਇਹ, ਬੇਦਖਲ ਹੋਇਆ ਪਿਆ।
ਮੇਰਾ ਕੀ ਨਾਮ ਸੀਗਾ?
ਇੱਧਰ ਕਰੀ।
ਇਹ ਆ ਜੌਣੇ ਦਾ ਛੋਟਾ ਭਾਈ ਤੇ ਆਪਾਂਗੇ ਜਿਹੜੇ ਉਹ ਆ ਵਿਆਹ ਕਰਾਉਂਦੇ ਹੁੰਦੇ ਆ
ਛੋਟਾ ਭਾਈ ਡਾਕੂ ਮੰਗਲ ਸਿੰਘ।
ਮੈਂ ਫੁੱਫੜਾ,
ਫੁੱਫੜ, ਆਪਾਂ
ਪ੍ਰੇਮ।
ਮੈਂ ਤਾਂ ਫੁੱਫੜ ਬਣੂੰਗਾ।
ਹੈਗੇ ਆ ਪ੍ਰੇਮ, ਨਾਮ ਮੇਰਾ ਪ੍ਰੇਮ ਚੋਪੜਾ। ਆਪਾਂ ਜਿਹੜੇ ਉਹ ਕਰ ਰਹੇ ਆ ਇਹ ਚ ਵਿਚੋਲਾ ਵਿਚੋਲਾ ਰਿਸ਼ਤੇ ਕਰਾਈ ਜਾਂ ਠੋਕ ਕੇ
ਰਿਸ਼ਤੇ ਕਰਾਈ ਦੇ ਆ ਠੋਕ ਠੋਕ ਕੇ।
ਹਾਂਜੀ, ਮੇਰਾ ਨਾਮ ਹੈ ਜਿਉਣਾ
ਪਹਿਲੀ।
ਹਾਂ।
ਤੇ ਹੁਣ ਤੱਕ ਜਿਹੜੀ ਧਰਨ ਪਾਈ ਆ ਉਹ ਮੈਂ ਹੀ ਪਾਈ ਆ ਸਾਰੇ ਪਿੰਡ ਦੇ ਵਿੱਚ।
ਤੇ ਮੇਰਾ ਨਾਮ ਹੀ ਰੱਖ, ਮੇਰਾ ਨਾਮ ਗੱਜਣ।
ਕਿਸੇ ਦਾ ਵਿਆਹ ਨਹੀਂ
ਇਹਦਾ ਨਾਮ
ਨਾ
ਹੋਇਆ, ਜਦ ਕਿ
ਮੁਖਤਿਆਰਾ ਰੱਖਿਆ ਤਾਂ ਹੋਇਆ ਪਿਛਲੀ ਦਾ ਵੀਡੀਓ 'ਚ
ਨਾ, ਗੱਜਣ
ਮੇਰਾ ਵਿਆਹ ਹੋਣ ਚੱਲਿਆ 32
ਬੋਲਿਆ ਮੁਖਤਿਆਰ।
ਯਾਰ। ਗੱਜਣ ਕਹਿਣਾ ਸੀਗਾ, ਤੁਸੀਂ ਮੁਖਤਾਰ ਆ ਕੇ ਨਾ ਹੀ ਖਰਾਬ ਕਰਤਾ।
33 ਉਮਰ ਦੇ।
ਗੱਜਣ ਅਗਲੀ ਵੀਡੀਓ 'ਚ ਰੱਖਾਂਗੇ ਗੱਜਣ।
ਆਹ ਅਗਲੀ ਚ ਰੱਖ ਨਾ ਰੱਖੋ, ਉਹਦਾ ਪੈਂਦਾ ਨਹੀਂ ਮੁਖਤਾਰੇ ਦਾ। ਸਹੀ ਗੱਲ ਆ।
ਮੌਲ ਕੁੱਟੀ ਜਾਨਾ ਤੂੰ।
ਆਹੋ ਆ ਪੱਥਰ ਤਾਰੀ
ਹਾਂਜੀ ਮਿੱਤਰੋ, ਦੇਖ ਲਓ ਸਾਰੇ ਨਾ ਮਿਹਨਤ ਕਰੀ ਜਾਂਦੇ ਆ। ਆਹ ਕੱਲਾ ਬੰਦਾ ਯਾਰ ਸੁਸਤੀ ਪਾਈ ਰੱਖਦਾ, ਸਾਰਾ ਲਿਟਿਆ ਰਹਿੰਦਾ। ਆਹ ਢਿੱਡ ਦੇਖ ਲਓ ਕਿਵੇਂ ਕਰਿਆ।
ਤਾਂ ਮੂੰਹ ਪਾ ਲਿਆ ਟੱਡੂ ਨਾ ਕਦੀ ਕੁਛ।